ਅੱਜ ਅਸੀਂ ਗੱਲ ਕਰਾਂਗੇ ਅਵਚੇਤਨ ਮਨ ਦੀ ਸ਼ਕਤੀ ਨਾਲ ਅਸੀਂ ਆਪਣੇ ਸਰੀਰ ਨੂੰ ਤੰਦਰੁਸਤ ਅਤੇ ਬਿਮਾਰੀ ਰਹਿਤ ਰੱਖ ਸਕਦੇ ਹਾਂ। ਇਸ ਦੇ ਲਈ ਸਾਨੂੰ ਆਪਣੇ ਅਵਚੇਤਨ ਮਨ ਨਾਲ ਵਾਰ-ਵਾਰ ਗੱਲ ਕਰਨੀ ਪਏਗੀ। ਖੁਦ ਨੂੰ ਦਿਨ ਵਿੱਚ ਕਈ ਵਾਰ ਯਾਦ ਦਿਵਾਉਣਾ ਪਏਗਾ ਕਿ ਤੁਹਾਡੇ ਸਰੀਰ ਨੂੰ ਠੀਕ ਕਰਨ ਦੀ ਸ਼ਕਤੀ ਤੁਹਾਡੇ ਅਵਚੇਤਨ ਮਨ ਦੇ ਵਿੱਚ ਹੀ ਹੈ। ਇਸੇ ਤਰ੍ਹਾਂ ਹੀ ਇੱਕ ਕਿਤਾਬ ਵਿੱਚ ਲਿਖਿਆ ਹੈ, ਜਾਪਾਨ ਵਿੱਚ ਡੈਬ ਡੈਬਟੂਸ ਦਾ ਧਾਰਮਿਕ ਥਾਂ ਦੁਨੀਆ ਭਰ ਵਿੱਚ ਮਸ਼ਹੂਰ ਹੈ। ਇਸ ਦੇ ਮੁੱਖ ਆਕਰਸ਼ਣ ਬੁੱਧ ਦੀ ਕਾਂਸ਼ੇ ਦੀ ਵਿਸ਼ਾਲ ਮੂਰਤੀ ਹੈ, ਜਿਹੜੀ ਕਿ ਬਤਾਲੀ ਫੁੱਟ ਉੱਚੀ ਹੈ। ਇਸ ਵਿੱਚ ਬੁੱਧ ਹੱਥ ਬੰਨ੍ਹੀ ਬੈਠੇ ਹਨ ਅਤੇ ਉਹਨਾਂ ਦਾ ਸਿਰ ਡੂੰਘੀ ਚਿੰਤਨ ਦੇ ਆਨੰਦ ਦੀ ਮੁਦਰਾ ਵਿੱਚ ਝੁਕਿਆ ਹੋਇਆ ਹੈ। ਇੱਥੇ ਜਵਾਨ ਅਤੇ ਬਿਰਧ ਦੋਵੇਂ ਮੂਰਤੀ ਦੇ ਪੈਰਾਂ ਵਿੱਚ ਚੜ੍ਹਾਵਾ ਚੜ੍ਹਾਉਂਦੇ ਹਨ। ਚੜ੍ਹਾਵੇ ਵਿੱਚ ਉਹ ਪੈਸੇ, ਫਲ, ਚੌਲ ਅਤੇ ਸੰਤਰੇ ਚੜ੍ਹਾਉਂਦੇ ਹਨ। ਮੋਮਬੱਤੀਆਂ ਜਗਾਈਆਂ ਜਾਂਦੀਆਂ ਹਨ ਅਤੇ ਮਨੌਤਾਂ ਮੰਨੀਆਂ ਜਾਂਦੀਆਂ ਹਨ। ਇੱਥੇ ਹੀ ਇੱਕ ਮੁਟਿਆਰ ਦੀ ਪ੍ਰਾਰਥਨਾ ਸੁਣੀ ਗਈ, ਜਿਸ ਨੇ ਹੇਠਾਂ ਝੁੱਕ ਕੇ ਦੋ ਸੰਤਰੇ ਚੜ੍ਹਾਏ। ਉਹ ਬੁੱਧ ਨੂੰ ਆਪਣੀ ਆਵਾਜ਼ ਮੋੜਨ ਲਈ ਧੰਨਵਾਦ ਦੇ ਰਹੀ ਸੀ। ਗੌਰਤਲਬ ਹੈ ਕਿ ਉਸ ਲੜਕੀ ਦੀ ਆਵਾਜ਼ ਚਲੀ ਗਈ ਸੀ, ਲੇਕਿਨ ਇਸ ਧਾਰਮਿਕ ਥਾਂ ਤੇ ਆਉਣ ਤੋਂ ਬਾਅਦ ਉਸ ਦੀ ਆਵਾਜ਼ ਮੁੜ ਕੇ ਆ ਗਈ। ਉਸ ਦੇ ਮਨ ਵਿੱਚ ਆਸਥਾ ਸੀ ਕਿ ਬੁੱਧ ਉਸ ਦੀ ਆਵਾਜ਼ ਮੋੜਨਗੇ, ਬਸ਼ਰਤੇ ਕਿ ਉਹ ਨਿਸ਼ਚਿਤ ਰੀਤ ਕਰੇ, ਉਪਵਾਸ ਕਰੇ ਅਤੇ ਚੜ੍ਹਾਵਾ ਚੜ੍ਹਾਏ। ਉਸ ਦੀ ਆਸ ਅਤੇ ਵਿਸ਼ਵਾਸ ਪ੍ਰਬਲ ਸਨ। ਨਤੀਜਾ ਇਹ ਹੋਇਆ ਕਿ ਉਸ ਦੇ ਦਿਮਾਗ ਆਸਥਾ ਦੇ ਬਿੰਦੂ ਤੱਕ ਪਹੁੰਚ ਗਿਆ। ਉਸ ਦੇ ਅਵਚੇਤਨ ਮਨ ਨੇ ਉਸ ਦੇ ਵਿਸ਼ਵਾਸ ਉੱਤੇ ਪ੍ਰਤੀਕਿਰਿਆ ਕਰਦਿਆਂ ਉਸ ਦੀ ਆਵਾਜ਼ ਨੂੰ ਠੀਕ ਕਰ ਦਿੱਤਾ। ਕਲਪਨਾ ਅਤੇ ਅੰਨ੍ਹੇ ਵਿਸ਼ਵਾਸ ਦੀ ਸ਼ਕਤੀ ਇੰਨੀ ਪ੍ਰਬਲ ਹੈ ਕਿ ਇਸ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਇਸ ਦਾ ਇੱਕ ਅਦਭੁਤ ਉਦਾਹਰਣ ਇਹ ਹੈ ਕਿ ਆਸਟ੍ਰੇਲੀਆ ਵਿੱਚ ਪਰਥ ਵਿੱਚ ਰਹਿੰਦੇ ਇੱਕ ਵਿਅਕਤੀ ਨੂੰ ਟੀਬੀ ਹੋ ਗਈ ਸੀ। ਉਸ ਦੇ ਫੇਫੜੇ ਬੁਰੀ ਤਰ੍ਹਾਂ ਖਰਾਬ ਹੋ ਗਏ। ਉਹਨਾਂ ਦੇ ਪੁੱਤਰ ਨੇ ਆਪਣੇ ਪਿਤਾ ਦੀ ਮਦਦ ਕਰਨ ਦਾ ਫੈਸਲਾ ਕੀਤਾ। ਉਸ ਨੇ ਆਪਣੇ ਪਿਤਾ ਨੂੰ ਘਰ ਜਾ ਕੇ ਦੱਸਿਆ ਕਿ ਉਹ ਹਾਲ ਹੀ ਵਿੱਚ ਅਜੀਬ ਸ਼ਕਤੀਆਂ ਵਾਲੇ ਇੱਕ ਸੰਨਿਆਸੀ ਨੂੰ ਮਿਲਿਆ ਸੀ ਅਤੇ ਉਸਨੇ ਇੱਕ ਅੰਗੂਠੀ ਸੰਨਿਆਸੀ ਕੋਲੋਂ ਲਿਆਂਦੀ ਹੈ, ਜਿਸ ਨੂੰ ਛੂਹਣ ਨਾਲ ਹਰ ਤਰ੍ਹਾਂ ਦੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਹਨ। ਜਦੋਂ ਪੁੱਤਰ ਨੇ ਆਪਣੇ ਪਿਤਾ ਨੂੰ ਉਹ ਅੰਗੂਠੀ ਦਿਖਾਈ ਤਾਂ ਪਿਤਾ ਨੇ ਉਸ ਦੇ ਹੱਥੋਂ ਅੰਗੂਠੀ ਖੋਹ ਲਈ। ਉਹਨਾਂ ਨੇ ਅੰਗੂਠੀ ਆਪਣੇ ਸੀਨੇ ਨਾਲ ਲਗਾ ਕੇ ਮਨ ਹੀ ਮਨ ਪ੍ਰਾਰਥਨਾ ਕੀਤੀ ਅਤੇ ਸੌਂ ਗਏ। ਹੈਰਾਨੀ ਦੀ ਗੱਲ ਹੈ ਕਿ ਉਹ ਸਵੇਰ ਤੱਕ ਬਿਲਕੁਲ ਠੀਕ ਹੋ ਚੁੱਕੇ ਸਨ। ਕਲੀਨਿਕ ਦੀਆਂ ਸਾਰੀਆਂ ਜਾਂਚ ਰਿਪੋਰਟਾਂ ਵਿੱਚ ਉਹਨਾਂ ਨੂੰ ਟੀਬੀ ਦੇ ਰੋਗ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ।
ਇਸ ਤਰ੍ਹਾਂ ਦੇ ਚਮਤਕਾਰ ਹਰ ਵੇਲੇ ਹੁੰਦੇ ਹਨ। ਇਸ ਚਮਤਕਾਰ ਬਾਰੇ ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਪੁੱਤਰ ਦੀ ਅਦਭੁਤ ਕਹਾਣੀ ਬਿਲਕੁਲ ਮਨਘੜਤ ਸੀ। ਸੱਚ ਤਾਂ ਇਹ ਸੀ ਕਿ ਉਸਨੇ ਫੁੱਟਪਾਥ ਤੋਂ ਲੱਕੜ ਦਾ ਇੱਕ ਆਮ ਟੁਕੜਾ ਚੁੱਕ ਲਿਆ ਤੇ ਸੁਨਿਆਰੇ ਕੋਲ ਜਾ ਕੇ ਪੁਰਾਣੇ ਜ਼ਮਾਨੇ ਦੀ ਡਿਜ਼ਾਈਨ ਵਾਲੀ ਇੱਕ ਸੋਨੇ ਦੀ ਅੰਗੂਠੀ ਵਿੱਚ ਜੜਵਾ ਲਿਆ ਸੀ। ਫਿਰ ਉਸਨੇ ਆਪਣੇ ਪਿਤਾ ਨੂੰ ਇਹ ਅੰਗੂਠੀ ਦੇ ਦਿੱਤੀ ਸੀ। ਜ਼ਾਹਿਰ ਹੈ, ਤੁਸੀਂ ਸਮਝ ਗਏ ਹੋਵੋਗੇ ਕਿ ਫੁੱਟਪਾਥ ਤੋਂ ਚੁੱਕੀ ਉਸ ਲੱਕੜ ਦੇ ਟੁਕੜੇ ਨੇ ਪਿਤਾ ਦਾ ਇਲਾਜ ਨਹੀਂ ਕੀਤਾ। ਇਲਾਜ ਤਾਂ ਪਿਤਾ ਦੀ ਕਲਪਨਾ ਸ਼ਕਤੀ ਕਾਰਨ ਹੋਇਆ ਸੀ, ਜਿਹੜੀ ਕਿ ਪ੍ਰਬਲਤਾ ਨਾਲ ਵੱਧ ਗਈ ਸੀ। ਇਸ ਦੇ ਨਾਲ ਹੀ ਪੂਰਨ ਉਪਚਾਰ ਦੀ ਵਿਸ਼ਵਾਸ ਦੀ ਭਰੀ ਆਸ ਵੀ ਸੀ। ਕਲਪਨਾ ਸ਼ਕਤੀ ਆਸਥਾ ਜਾਂ ਵਿਅਕਤੀਪਰਕ ਭਾਵਨਾ ਦੇ ਨਾਲ ਮਿਲ ਗਈ ਅਤੇ ਇਹਨਾਂ ਦੋਵਾਂ ਦੇ ਸੁਮੇਲ ਨਾਲ ਉਸ ਦੇ ਅਵਚੇਤਨ ਮਨ ਦੀ ਸ਼ਕਤੀ ਨੇ ਉਸ ਬਿਮਾਰ ਵਿਅਕਤੀ ਦਾ ਇਲਾਜ ਕਰ ਦਿੱਤਾ। ਪਿਤਾ ਨੂੰ ਇਸ ਗੱਲ ਦਾ ਕਦੇ ਵੀ ਇਲਮ ਨਹੀਂ ਹੋਇਆ ਕਿ ਉਸ ਦੇ ਨਾਲ ਕੋਈ ਚਾਲ ਚੱਲੀ ਗਈ ਹੈ। ਜੇਕਰ ਉਸ ਨੂੰ ਇਸ ਗੱਲ ਦਾ ਪਤਾ ਲੱਗਦਾ ਤਾਂ ਹੋ ਸਕਦਾ ਸੀ ਉਹ ਬਿਮਾਰੀ ਦੁਬਾਰਾ ਤੋਂ ਉਸ ਨੂੰ ਆਪਣੀ ਜਕੜ ਵਿੱਚ ਜਕੜ ਲੈਂਦੀ। ਬਹਰਹਾਲ, ਉਸ ਨੂੰ ਕਦੇ ਵੀ ਦੁਬਾਰਾ ਟੀਬੀ ਨਹੀਂ ਆਈ ਅਤੇ ਇਸ ਘਟਨਾ ਦੇ ਪੰਦਰਾਂ ਸਾਲ ਬਾਅਦ ਉਨਾਨਵੇਂ ਸਾਲ ਦੀ ਉਮਰ ਵਿੱਚ ਹੋਰ ਕਾਰਨਾਂ ਕਰਕੇ ਉਹਨਾਂ ਦੀ ਮੌਤ ਹੋਈ। ਸੋ ਸਾਨੂੰ ਇਹ ਸਮਝਣਾ ਹੋਏਗਾ ਕਿ ਆਸਥਾ, ਵਿਸ਼ਵਾਸ ਜ਼ਮੀਨ ਵਿੱਚ ਬੀਜੇ ਹੋਏ ਬੀਜ ਵਾਂਗ ਹੈ। ਜਦ ਵੀ ਅਸੀਂ ਆਸਥਾ ਜਾਂ ਵਿਸ਼ਵਾਸ ਦਾ ਬੀਜ ਆਪਣੇ ਅੰਦਰ ਬੀਜਦੇ ਹਾਂ ਤਾਂ ਇਸ ਨੂੰ ਵੀ ਫਲ ਲੱਗਦਾ ਹੈ। ਆਪਣੇ ਮਨ ਵਿੱਚ ਜਦ ਅਸੀਂ ਪੋਜ਼ਿਟਿਵ ਵਿਚਾਰਾਂ ਦਾ ਬੀਜ ਬੀਜ ਦਿੰਦੇ ਹਾਂ ਤਾਂ ਉਸ ਨੂੰ ਆਸ ਦਾ ਪਾਣੀ ਅਤੇ ਖੁਰਾਕ ਦੇਣੀ ਹੋਵੇਗੀ, ਤਾਂ ਹੀ ਉਹ ਇਹ ਵਿਚਾਰ ਵਾਸਤਵਿਕਤਾ ਯਾਨੀ ਕਿ ਅਸਲੀਅਤ ਵਿੱਚ ਬਦਲਦੇ ਹੋਏ ਦੁਨੀਆ ਦੇ ਸਾਹਮਣੇ ਪ੍ਰਗਟ ਹੋਣਗੇ। ਅਗਰ ਤੁਹਾਡੇ ਮਨ ਵਿੱਚ ਕਿਸੇ ਕਿਤਾਬ, ਨਵੀਂ ਖੋਜ ਜਾਂ ਨਾਟਕ ਦਾ ਵਿਚਾਰ ਹੈ ਤਾਂ ਇਸ ਗੱਲ ਤੇ ਯਕੀਨ ਕਰ ਸਕਦੇ ਹੋ ਕਿ ਇਹ ਸਭ ਤੁਹਾਡੇ ਕੋਲ ਮੌਜੂਦ ਹੈ। ਆਪਣੇ ਵਿਚਾਰ, ਯੋਜਨਾ ਜਾਂ ਕਾਢ ਦੀ ਵਾਸਤਵਿਕਤਾ ਉੱਤੇ ਯਕੀਨ ਕਰੋ। ਜਦੋਂ ਤੁਸੀਂ ਇੰਜ ਕਰੋਗੇ ਤਾਂ ਇਹ ਵਿਚਾਰ, ਯੋਜਨਾ ਜਾਂ ਕਾਢ ਹਕੀਕਤ ਦਾ ਰੂਪ ਲੈ ਲਵੇਗੀ। ਸਾਨੂੰ ਇਹ ਵਿਸ਼ਵਾਸ ਰੱਖਣਾ ਹੋਵੇਗਾ ਕਿ ਕਿਸੇ ਹੋਰ ਵਾਸਤੇ ਪ੍ਰਾਰਥਨਾ ਕਰਨ ਵੇਲੇ ਪੂਰਨਤਾ, ਸੁੰਦਰਤਾ ਅਤੇ ਆਦਰਸ਼ ਦਾ ਤੁਹਾਡਾ ਅੰਤਰ ਗਿਆਨ ਕਿਸੇ ਦੂਸਰੇ ਦੇ ਅਵਚੇਤਨ ਮਨ ਦੇ ਨਕਾਰਾਤਮਕ ਸਰੂਪ ਨੂੰ ਬਦਲ ਸਕਦਾ ਹੈ ਅਤੇ ਅਦਭੁਤ ਨਤੀਜੇ ਵੀ ਦੇ ਸਕਦਾ ਹੈ।
ਕਿਸੇ ਵੀ ਧਰਮ ਦੇ ਪੈਰੋਕਾਰਾਂ ਅਤੇ ਉਸ ਵਿੱਚ ਆਸਥਾ ਰੱਖਣ ਵਾਲਿਆਂ ਤੇ ਵੀ ਇਹੀ ਨਿਯਮ ਕੰਮ ਕਰਦਾ ਹੈ। ਅਗਰ ਅਸੀਂ ਵੱਖ-ਵੱਖ ਧਰਮ ਸਥਾਨਾਂ ਉੱਪਰ ਜਿੰਨਾ ਚਮਤਕਾਰੀ ਇਲਾਜਾਂ ਬਾਰੇ ਸੁਣਦੇ ਹਾਂ, ਉਹ ਅਵਚੇਤਨ ਮਨ ਤੇ ਪੈਣ ਵਾਲੇ ਪ੍ਰਭਾਵ ਕਾਰਨ ਹੀ ਮਨੁੱਖ ਦੇ ਅੰਦਰੋਂ ਉਪਚਾਰ ਸ਼ਕਤੀ ਪੈਦਾ ਹੁੰਦੀ ਹੈ ਅਤੇ ਇਨਸਾਨ ਨੂੰ ਬਿਮਾਰੀ ਤੋਂ ਮੁਕਤ ਕਰਦੀ ਹੈ। ਸਾਨੂੰ ਇਹ ਜਾਣ ਕੇ ਹੈਰਾਨ ਹੋਣ ਦੀ ਜ਼ਰੂਰਤ ਨਹੀਂ ਕਿ ਮਨੁੱਖ ਦੇ ਸਰੀਰ ਵਿੱਚ ਪੈਦਾ ਹੋਣ ਵਾਲੇ ਸਾਰੇ ਰੋਗ ਇਨਸਾਨੀ ਮਨ ਵਿੱਚ ਪੈਦਾ ਹੁੰਦੇ ਹਨ। ਇਸੇ ਲਈ ਇਲਾਜ ਵੀ ਇਸੇ ਵਿਧੀ ਦੁਆਰਾ ਹੀ ਪ੍ਰਭਾਵਸ਼ਾਲੀ ਨਤੀਜੇ ਦਿੰਦਾ ਹੈ। ਇਹ ਹੈਰਾਨ ਕਰਨ ਵਾਲਾ ਤੱਥ ਹੈ ਕਿ ਮਨੁੱਖ ਉੱਪਰ ਸੰਮੋਹਨ ਕਿਰਿਆ ਦਾ ਇਸਤੇਮਾਲ ਕਰਕੇ ਉਸ ਨੂੰ ਸੰਮੋਹਿਤ ਕਰਨ ਵਾਲਾ ਇਨਸਾਨ ਆਪਣੇ ਮੁਤਾਬਕ ਕੰਮ ਕਰਵਾ ਸਕਦਾ ਹੈ ਅਤੇ ਇਸ ਵਿਧੀ ਨਾਲ ਤਕਰੀਬਨ ਹਰ ਰੋਗ ਦੇ ਲੱਛਣ ਉਸ ਵਿਅਕਤੀ ਵਿੱਚ ਪੈਦਾ ਕੀਤੇ ਜਾ ਸਕਦੇ ਹਨ ਜਿਸ ਨੂੰ ਕਿ ਸੰਮੋਹਿਤ ਕੀਤਾ ਗਿਆ ਹੈ। ਇਹਨਾਂ ਗੱਲਾਂ ਤੋਂ ਵਿਚਾਰਾਂ ਦੀ ਸ਼ਕਤੀ ਦਾ ਪਤਾ ਲੱਗਦਾ ਹੈ ਕਿ ਇੱਕ ਇਨਸਾਨ ਦੇ ਅਵਚੇਤਨ ਮਨ ਤੇ ਵਿਚਾਰ ਕਿੰਨੇ ਪ੍ਰਭਾਵਸ਼ਾਲੀ ਢੰਗ ਨਾਲ ਅਸਰ ਪਾਉਂਦੇ ਹਨ। ਇਲਾਜ ਦੀ ਸਿਰਫ ਇੱਕ ਹੀ ਵਿਧੀ ਹੈ, ਉਹ ਹੈ ਆਸਥਾ, ਅਤੇ ਸਿਰਫ ਇੱਕ ਹੀ ਉਪਚਾਰਕ ਸ਼ਕਤੀ ਹੈ ਅਤੇ ਉਹ ਹੈ ਤੁਹਾਡਾ ਅਵਚੇਤਨ ਮਨ। ਯਾਦ ਰੱਖਣ ਯੋਗ ਹੈ ਕਿ ਭਾਵੇਂ ਤੁਹਾਡੀ ਆਸਥਾ ਸੱਚੀ ਹੋਵੇ ਜਾਂ ਝੂਠੀ, ਤੁਹਾਨੂੰ ਉਸੇ ਤਰ੍ਹਾਂ ਦੇ ਨਤੀਜੇ ਮਿਲਣਗੇ। ਤੁਹਾਡੇ ਅਵਚੇਤਨ ਮਨ ਤੁਹਾਡੇ ਦਿਮਾਗ ਦੇ ਵਿਚਾਰ ਉੱਪਰ ਪ੍ਰਕਿਰਿਆ ਦਿੰਦਾ ਹੈ। ਇਸ ਲਈ ਅਵਚੇਤਨ ਮਨ ਦੇ ਵਿੱਚ ਹੀ ਹਰ ਬਿਮਾਰੀ ਦਾ ਇਲਾਜ ਛੁਪਿਆ ਹੋਇਆ ਹੈ। ਧੰਨਵਾਦ।